ਘਰ ਦੇ ਵਿੱਚ ਹੋ ਰਹੀਆਂ ਨੇ ਜੀ ਸਾਫ ਸਫਾਈਆਂ, ਸਾਫ ਸਫਾਈਆਂ, ਸਾਫ ਸਫਾਈਆਂ। ਕਿਆ ਕਰੇ ਬੰਦਾ, ਇਹਨਾਂ ਸਾਫ ਸਫਾਈਆਂ ਨੇ ਦਮ ਤੋੜਿਆ ਪਿਆ। ਸਵੇਰ ਤੇ ਲੱਗ ਜਾਂਦੇ ਆ ਤੇ ਦੋ ਜਾਂ ਤਿੰਨ ਕੁ ਦਿਨ ਪਹਿਲਾਂ ਸਾਡੀ ਆਪਸ 'ਚ ਲੜਾਈ ਵੀ ਹੋਈ ਹੈ, ਝਗੜਾ ਵੀ ਹੋਇਆ। ਉਹਦਾ ਤੁਸੀਂ ਬਹੁਤ ਜ਼ਿਆਦਾ ਕਮੈਂਟ ਕੀਤੇ, ਧੰਨਵਾਦ ਤੁਹਾਡਾ ਸਾਰਿਆਂ ਦਾ। ਇਹ ਹਰੇਕ ਘਰ 'ਚ ਮਾੜੀ ਮੋਟੀ ਚੱਲਦੀ ਰਹਿੰਦੀ ਹੈ। ਜੇ ਕਹਿੰਦੇ ਹੁੰਦੇ ਆ, ਜੇ ਆਪਾਂ ਦੋਵੇਂ ਰੁੱਸ ਬੈਠੇ ਤੇ ਫਿਰ ਮਨਾਊ ਕੌਣ ਵੇ? ਮੈਂ ਫਿਰ ਆਪੇ ਮੰਨ ਜਾਂਦਾ, ਇਹ ਨਹੀਂ ਮੰਨਦੇ, ਥੋੜ੍ਹਾ ਟਾਈਮ ਲੈਂਦੇ ਆ। ਠੀਕ ਹੈ।
ਗਲਤੀ ਨਹੀਂ ਹੁੰਦੀ ਮੇਰੀ।
ਤੇ ਮੈਂ ਗਿਆ ਜੀ ਹੁਣ ਦਰਬਾਰ ਸਾਹਿਬ, ਪ੍ਰੈਸ ਵੀ ਆਪੇ ਕਰੀ। ਫਿਰ ਜਿਹੜੇ ਅੱਧੇ ਅੱਧੇ ਸਮਾਨ ਭੁੱਲ ਗਏ ਉਹ ਦੱਸਿਓ।
ਸਮਾਨ ਹਾਂ, ਬਨੈਣ ਮੈਂ ਕੋਲ ਰੱਖਤੀ, ਤੌਲੀਆ ਭੁੱਲ ਗਏ ਤੇ ਉਹ ਬੁਰਸ਼ ਕੋਲਗੇਟ ਉਹ ਵੀ ਭੁੱਲ ਗਏ।
ਫਿਰ ਮੈਂ ਤਾਂ ਐਂ ਕਹਿੰਦਾ ਵੀ ਘਰ ਤੁਹਾਡੇ ਨਾਲ ਚੱਲਦਾ, ਅਸੀਂ ਤਾਂ ਬਸ ਐਵੇਂ ਤੁਰੇ ਫਿਰਦੇ ਆਂ ਵੀ ਘਰ ਤੁਹਾਡੇ ਨਾਲ। ਹੁਣ ਸਾਰੇ ਘਰ ਦਾ ਹੁਣ ਤੁਹਾਨੂੰ ਪਤਾ ਹੋਊਗਾ। ਦਰਬਾਰ ਸਾਹਿਬ ਨੂੰ ਗਿਆ, ਜਿਹੜੀ ਇੱਕ ਕਿੱਟ ਬਣਾਈ ਹੋਈ ਜਿਹਦੇ ਵਿੱਚ ਮੈਂ ਕੋਲਗੇਟ ਵਗੈਰਾ ਸਾਰਾ ਕੁਝ ਰੱਖਦਾ, ਉਹ ਭੁੱਲ ਗਿਆ। ਤੇ ਹੋਰ
ਹੋਰ ਹਾਂ, ਤੌਲੀਆ ਵਗੈਰਾ ਵੀ ਭੁੱਲ ਗਏ।
ਤੌਲੀਆ ਭੁੱਲ ਗਿਆ। ਚੱਲ ਤੌਲੀਆ ਤਾਂ ਉੱਥੇ ਹੁਣ ਬਨੈਣ ਤਾਂ ਪਾ ਲਈ ਤੀ ਮੈਂ, ਉਹ ਭੁੱਲ ਗਿਆ, ਉਹ ਭੁੱਲ ਗਿਆ ਸੀ ਕਿੱਟ।
ਅਰੇ ਬਨੈਣ ਵਗੈਰਾ ਕੋਲ ਰੱਖਤੀ। ਮੈਂ ਰੱਖੀ ਤੀ ਤਾਂ ਪਾਈ ਹੈ।
ਮੈਂ ਤੌਲੀਆ ਚਲੋ ਉੱਥੇ ਹੋਟਲ 'ਚ ਮਿਲੇ ਜਾਂਦਾ, ਉਹਨਾਂ ਨੂੰ ਮੈਂ ਕਿਹਾ ਵੀ ਦੋ ਤੌਲੀਏ ਦੇ ਦੇ ਹੋਟਲ ਵਾਲਿਆਂ ਨੂੰ ਕਿਹਾ ਫਿਰ ਮੈਂ।
ਚਲ ਆਪਣਾ ਵਧੀਆ ਰਹਿੰਦਾ।
ਹਾਂ, ਆਪਣਾ ਚਲੋ ਵਧੀਆ ਹੁੰਦਾ। ਹੁਣ ਉਹੀ ਫਿਰ ਧੋਈ ਜਾਂਦੇ ਆ, ਠੀਕ ਨਹੀਂ, ਉਹੀ ਦੇਈ ਜਾਂਦੇ।
ਉਹੀ ਦੇਈ ਜਾਂਦੇ ਆ ਸਾਰਿਆਂ ਨੂੰ।
ਹਾਂ, ਤੇ ਅੱਜ ਸਾਡੀ ਇੱਕ ਡੀਲ ਹੋ ਲਈ, ਉਹ ਤੁਸੀਂ ਹੁਣ ਜਾਨ ਮਾਲ ਵਾਲੇ ਬਲੌਗ ਪਰ ਦੇਖੋ ਕਿਹੜੀ ਸਾਡੀ ਡੀਲ ਹੋਈ ਹੈ। ਕਿ ਮੈਂ ਫਿਰ ਦੋਨੇ ਚੀਜ਼ਾਂ ਇੱਕ ਸਾਈਡ ਮਿਕਸ ਨਹੀਂ ਕਰਨਾ ਚਾਹੁੰਦਾ। ਉਹ ਆਪਣਾ ਜਿਹੜਾ ਜਾਨ ਮਾਲ ਵਾਲਾ ਬਲੌਗ ਆਪਣਾ ਅਲੱਗ ਚੱਲੇ, ਇਹਦੇ ਪਰ ਬਹੁਤ ਚੀਜ਼ਾਂ ਨਾ ਦੱਸੀਏ। ਬਹੁਤ ਵਧੀਆ ਡੀਲ ਹੋ ਗਈ ਤੇ ਕੱਲ੍ਹ ਨੂੰ ਬੰਦੇ ਆਉਣਗੇ, ਲੱਗਣਗੇ। ਹੁਣ ਘੜੀ ਕੁ ਤੱਕ ਉਹਨਾਂ ਦਾ ਮੈਨੂੰ ਫੋਨ ਆ ਰਿਹਾ, ਜਿਹੜੇ ਦੂਜੇ ਬੰਦੇ ਲੱਗਣੇ ਆਪਣੇ ACB file ਵਾਲੇ, ਉਹਨਾਂ ਨੇ ਲੱਗਣਾ ਇੱਕ ਅੱਧੇ ਦਿਨ 'ਚ।
ਉਹ ਦੂਜੇ ਬਿੰਦੂ ਕਦ ਆਊਗਾ ਤੇਰਾ?
ਬਿੰਦੂ ਬੁੱਧਵਾਰ ਦਾ ਕਿਹਾ ਉਹਨੇ ਮੈਨੂੰ, ਹੁਣੇ ਆਇਆ ਤਾਂ ਮੇਰੇ ਕੋਲ, ਬੁੱਧਵਾਰ ਦਾ ਕਿਹਾ ਉਹਨੇ ਮੈਨੂੰ।
ਬੁੱਧਵਾਰ ਕਹਿਣਾ।
ਹਾਂ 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 ਆਉਣਾ ਨਹੀਂ।
ਆਉਣੇ ਦਾ ਪਤਾ ਨਹੀਂ। ਕਿਹਾ ਹਜੇ।
ਇਹ ਲੱਗਣੀ ਜੀ ਵਿੱਚ।
ਇਹ ਬਾਹਰ ਗੇਟ ਉਹਦੇ ਲੱਗਣੀ ਕਿ ਪੌੜੀ ਚ ਕਿ ਬਾਹਰ ਗੇਟ ਨੂੰ?
ਨਹੀਂ, ਪੌੜੀ ਦੇ ਵਿੱਚ ਲੱਗਣਾ। ਤੁਹਾਨੂੰ ਦੱਸਾਂ ਕਿੱਦਾਂ ਲਾਉਣੀ ਉਹਨਾਂ ਨੇ।
ਥਮਲੇ ਬਾਹਰ ਤੇ ਕੁੰਡਾ ਲੱਗਿਆ ਬਾਹਰ।
ਬਾਹਰ ਦਾ
ਖੋਲੀ ਨੀ ਤੁਸੀਂ ਕਿੰਨੀ ਵਾਰ ਬਾਹਰ ਗਏ।
ਮੈਂ ਜਾਇਆ ਆਉਂਦਾ। ਇਹਨੂੰ ਤੁਸੀਂ ਐਂ ਕਰੋ ਕਿ ਬਾਲਟੀ ਲਾ ਲਓ, ਇਹ ਥੋੜੀ ਫੇਰ ਉੜੀ ਜਾਂਦੀ ਹੈ। ਇਹ ਬਾਲਟੀ 'ਚ ਪਾਈ ਜਾਓ, ਉਹਦੇ 'ਚ ਰੱਖੋ ਪਾਣੀ ਬਾਲਟੀ 'ਚ, ਜਿਹੜਾ ਵਿੱਚੇ ਗਰਦ ਵਿੱਚੇ ਦਬ ਜਾਵੇ।
ਰੋਜ਼ ਚੱਕ ਹੁੰਦੀ ਹੈ।
ਚੱਕ ਤਾਂ ਹੁੰਦੀ, ਫੇਰ ਉੜੀ ਜਾਂਦੀ ਇਹ ਤਾਂ ਫੇਰ।
ਗੇਟ ਲੱਗਿਆ ਵਾ ਨਾ ਬਾਹਰ ਤੇ।
ਉਹ ਗੇਟ ਤਾਂ ਹੁਣ ਉੱਧਰ ਤੇ ਹਵਾ ਆ ਰਹੀ, ਤੂੰ ਉੱਧਰ ਨੂੰ ਧੱਕੀ ਜਾਂਦੇ ਤੁਸੀਂ, ਉਹ ਫੇਰ ਹਵਾ 'ਚ ਫੇਰ ਬਾਹਰ ਜਾਈ ਜਾਂਦਾ ਇਹ। ਉਹਦੇ ਫੇਰ ਉੱਧਰ ਨੂੰ ਆਈ ਜਾਂਦਾ ਬਾਹਰ ਨੂੰ ਇਹ।
ਚਲੋ ਗੇਟ ਖੋਲੋ ਪਹਿਲਾਂ।
ਗੇਟ ਤਾਂ ਮੈਂ ਖੋਲ ਦੇਣਾ। ਐਦਾਂ ਹੀ ਫਿਰ ਹੌਲੀ ਹੌਲੀ ਲੜਾਈ ਸ਼ੁਰੂ ਹੋ ਜਾਂਦੀ ਹੈ।
ਜਿੰਦਾ ਲਾਉਣ ਦੀ ਲੋੜ ਨਹੀਂ ਹੁਣ ਇੱਧਰ। ਜਿੰਦਾ ਅੰਦਰ ਹੀ ਰੱਖ ਲਓ, ਇਹਦੀ ਲੋੜ ਨਹੀਂ ਹੈ ਹੁਣ।
ਹਾਂਜੀ।
ਹੁਣ ਤੁਸੀਂ ਇੱਥੇ ਧੱਕ ਦਿੰਦੇ ਇੱਧਰ, ਇਹ ਫੇਰ ਉੜ ਕੇ ਅੰਦਰ ਨੂੰ ਚਲੀ ਜਾਂਦਾ। ਤੇ ਇੱਧਰੋਂ ਹਵਾ ਆਉਂਦੀ ਹੈ, ਇੱਥੇ ਤੱਕ ਆਹ ਤਾਂ ਕਰਿਆ ਹੋਇਆ ਨਾ ਪਹਿਲਾਂ, ਉਹ ਹੁਣ ਉੜ ਗਿਆ, ਇਹ ਫੇਰ ਅੰਦਰ ਚਲੀ ਜਾਣਾ ਉੱਥੇ। ਤਾਂ ਹੀ ਮੈਂ ਕਹੀ ਜਾਂਦਾ ਵੀ ਅੰਦਰ ਕਾਹਤੇ ਇੰਨੀ ਗਰਦ ਪਈ ਜਾਂਦੀ ਹੈ।
ਮੈਂ ਪਾਉਂਦੀ।
ਤੇ ਉਹੀ ਜਣੋ ਹੈ ਸਾਡੀ ਵੈਕਿਊਮ, ਇੱਧਰੋਂ ਹਵਾ ਆ ਕੇ ਐਂ ਦੀ ਸਾਰੀ ਘੁੰਮ ਕੇ ਫਿਰ ਇੱਥੇ ਨੂੰ ਆਏ ਕਮਰੇ 'ਚ ਨੂੰ ਇੱਧਰ ਨੂੰ ਜਾਂਦੀ ਹੈ। ਜੇ ਹੁਣ ਇੱਥੇ ਦਿਖਾਵਾਂ ਮੈਂ, ਉਹਨਾਂ ਨੇ ਮੰਨਣੀ ਤਾਂ ਹੈ ਨਹੀਂ ਚੀਜ਼ ਇਹ। ਜਿੱਦਾਂ ਫਿਰ ਉੜ ਕੇ ਥੋੜ੍ਹੀ ਡਸਟ ਜੀ ਨਾ, ਇਹ ਮਾਰਦਾ ਕੱਪੜਾ ਨਹੀਂ ਲੱਗਦਾ ਮੈਨੂੰ। ਇੱਥੇ ਆ ਦੇਖੋ, ਹਾਲ ਥੋੜ੍ਹਾ ਸ਼ੈਡੋ ਜਿਹੀ ਪੈਂਦੀ ਹੈ। ਇਹ ਬਰੀਕ ਹੀ ਡਸਟ ਹੈ ਇਹ, ਇਹ ਪਈ ਜਾਂਦੀ ਹੈ ਫਿਰ। ਯਾਰ ਮੈਂ ਕੋਠੇ 'ਤੇ ਨਹੀਂ ਗੇੜਾ ਮਾਰਿਆ 2-3 ਦਿਨ ਹੋ ਗਏ, ਉਹ ਕੋਈ ਸਮਾਨ ਸਮੂਨ ਰੱਖ ਕੇ ਤਾਂ ਨਹੀਂ ਗਏ ਹੈਗੇ ਉਹ?
ਕੁਛ ਨਹੀਂ ਰੱਖ ਗਏ, ਇੱਕ ਆਹ ਪੱਤੀਆਂ ਜਿਹੀਆਂ ਰੱਖ ਗਏ।
ਪੱਤੇ ਜਿਹੇ ਕਿੱਥੇ ਰੱਖ ਗਏ?
ਉੱਥੇ ਦੇ ਪਿੱਛੇ ਪਈਆਂ।
ਕੋਈ ਕਟਰ ਕੁਟਰ ਜਿਹਾ ਵੀ ਰੱਖ ਕੇ ਗਏ?
ਕੁਛ ਨਹੀਂ ਰੱਖ ਕੇ ਗਏ।
ਅੱਛਾ।
ਫੋਨ ਕਰਕੇ ਦੇਖ ਲੈਂਦੇ, ਕੀ ਕਹਿੰਦੇ ਆ। ਤੁਸੀਂ ਫੋਨ ਕਰਨਾ ਤਾਂ ਨਾ।
ਚਲ ਮੈਂ ਦੇਖਦਾ।
ਕੱਲ੍ਹ ਵੀ ਨਹੀਂ ਆਏ।
ਅੱਛਾ, ਇੱਥੇ ਵੱਢਿਆ ਉਹਨਾਂ ਨੇ ਫਿਰ, ਹੈਂ?
ਹਾਂ, ਮੈਂ ਇਕੱਲੀ ਵਿਛਾਈ ਹੈ।
ਅੱਛਾ, ਅੱਛਾ, ਉਹ ਪੱਤੀਆਂ ਵੱਢ ਕੇ ਚਲੀ ਗਏ ਫਿਰ।
ਹੈਂ?
ਆਹ ਪੱਤੀਆਂ ਵੱਢੀਆਂ ਉਹਨਾਂ ਨੇ ਫਿਰ ਇੱਥੇ।
ਉਹ ਤਾਂ ਹੇਠਾਂ ਹੀ ਕਰਦੇ ਤੇ।
ਅੱਛਾ। ਆਹ ਦੇਖੋ, ਪੀਲਾ ਪੀਲਾ ਜਿਹਾ ਹੋ ਗਿਆ ਇੱਥੇ। ਆਹ ਪੱਤੇ ਜਿਹੇ ਵੱਢੇ ਇਹ ਭਾਈ, ਇਹਦੇ ਵਿੱਚ ਇੱਕ ਡਿਜ਼ਾਈਨ ਲੱਗਣਾ ACP file. ਆਹ ਲਾ ਗਏ ਉਹ ਇੱਥੇ ਆਹ। ਇਹਦੇ ਪਰ ਕੱਟ ਕੇ ਆਹ ਇੱਥੇ ਲਾਉਣਾ ਇਹਨਾਂ ਨੇ ਫਿਰ। ਚਲੋ ਲਾਉਣਗੇ, ਦੇਖਾਂਗੇ ਕਿਆ ਹਿਸਾਬ ਕਿਤਾਬ ਆ ਸਾਰਾ। ਇਹ ਕੰਮ ਗਿੰਦੂ ਨੇ ਵੀ ਕਰ ਲੈਣਾ ਤਾਂ, ਗਿੰਦੂ ਟਲਦਾ ਫਿਰਦਾ। ਆ ਵੀ ਉਹਨਾਂ ਜਿਹੜਾ ਹੁਣ ਮੇਰੇ ਕੋਲ ਆ ਖੜਪੈਲਾਂ, ਖੜਪੈਲਾਂ, ਖੜਪੈਲੇ, ਹੁਣ ਮੇਰੇ ਚੇਤੇ ਆ ਗਏ। ਹਾਂ, ਅੱਛਾ, ਇੱਥੇ ਰੱਖ ਗਈ ਫਾਈਲ ਇੱਕ ਆਹ। ਇੱਕ ਲਿਆਏ ਤੇ ਮੈਨੂੰ ਲੱਗਦਾ ਫਿਰ ਇਹ। ਅੱਛਾ, ਇਹਦੇ ਵਿੱਚ ਉਤਰੂਗਾ ਇਹ।
ਅੱਛਾ, ਗਰੇਜ ਆਹ ਦੇਖੋ, ਵਿੱਚ ਤੇ ਨਿਕਲੇ ਹੋਏ ਆ। ਇੱਦਾਂ ਦੀ ਆ ਜਿਹੜੀ ਕੱਟ ਕੱਟ ਕੇ ਵੀ ਲਾਉਣਗੇ ਇਹ। ਇੱਕੇ ਲੈ ਕੇ ਚ ਲੈ ਆਉਂਗਾ ਸਾਰਾ ਮਾਲ ਇਹ। ਮੈਂ ਚੜ੍ਹਿਆ ਨਹੀਂ ਉੱਦਣ ਦਾ, ਜਿੱਦਣ ਦਾ ਪਰਸੋਂ ਦਾ ਫਿਰ ਇੱਥੇ। ਅੱਛਾ, ਆਹ ਰੰਗ ਇੱਧਰ ਹੋਰ ਪਈਆਂ ਨੇ ਵੀ ਆਹ ਪਈਆਂ, ਆਹ ਪਈਆਂ ਆਪਣੇ ਖੜ ਪਹਿਲਾਂ ਜਿਹੜੀ ਬਿੰਦੂ ਨੇ ਲਾਉਣੀ ਆ ਉੱਪਰ। ਇੱਥੇ ਉੱਪਰ ਰੱਖਦਾ, ਅੱਖਾਂ ਨਹੀਂ ਖੁੱਲਦੀਆਂ ਇਹਦੇ ਚਿੱਟੇ ਤੇ ਇੰਨਾ ਅੱਖਾਂ ਪਰ ਪੈ ਰਿਹਾ ਉਹ। ਕਿੱਦਾਂ ਕਰਾਂਗੇ ਯਾਰ ਸਾਰਾ ਘਰ ਸਾਫ਼? ਕਦੋਂ ਇਹ ਸਾਰੇ ਬੰਦੇ ਨਿਕਲਣਗੇ? ਕਦੋਂ ਅਸੀਂ ਇਹ ਸਾਰਾ ਫਿਰ ਘਰ ਦੇ ਵਿੱਚ ਸਾਡਾ, ਕਿਆ ਕਹਿੰਦੇ ਹੁੰਦੇ ਆ, ਇੱਕ ਸਨਮਾਨ ਜ਼ਿੰਦਗੀ ਜੀਣੀ ਸ਼ੁਰੂ ਹੋਊਗੀ। ਸਹੀ ਚੱਲਾਂ ਤਾਂ ਮੈਂ ਕਹਿੰਦਾ ਵੀ ਕਰਦੇ ਕਰਾਉਂਦੇ 2 ਸਾਲ ਪੂਰੇ ਲੱਗਣਗੇ, ਜਿੱਥੇ ਤੱਕ ਮੈਨੂੰ ਆਈਡੀਆ ਵੀ 2 ਸਾਲਾਂ ਦੇ ਵਿੱਚ ਸਾਰਾ ਕੰਮ ਹੋਊਗਾ ਕਲੀਅਰ ਐਨ A to Z। ਹੁਣ ਤੱਕ ਤਾਂ ਹਵਾ ਵਿੱਚ ਬਹੁਤ ਡਸਟ ਹੈ। ਦੱਸਿਆ ਮੀਂਹ ਅੱਜ ਮੈਂ ਦੇਖਿਆ ਤਾਂ ਮੌਸਮ ਵੀ ਆਉਣ ਵਾਲੇ ਸ਼ੁੱਕਰਵਾਰ ਸ਼ਨੀਵਾਰ ਤੋਂ ਮੀਂਹ ਦੱਸਿਆ ਹੋਇਆ। ਸ਼ੁੱਕਰਵਾਰ, ਸ਼ਨੀਵਾਰ ਤੇ 3-4 ਦਿਨ ਬੱਦਲਬਾਈ ਆ। ਟੈਂਪਰੇਚਰ ਅੱਜ ਜਿਹੜਾ ਜਾਣਾ 42 43 ਤੱਕ ਜਾਊਗਾ। ਅੱਛਾ, ਧੰਮਾ ਹੀ ਮਿਲਾ ਗਿਆ ਫਿਰ ਇਹਦੇ ਨਾਲ। ਹਾਂ ਹਾਂ, ਚਲਾ ਤਾਂ ਵਧੀਆ ਕਰ ਗਿਆ ਕੰਮ ਯਾਰ। ਹੁਣ ਦੇਖਿਆ। ਉਹ ਖੂੰਜਾ ਭੰਨਿਆ ਪਿਆ, ਬਿਜਲੀ ਵਾਲੀ ਬਹੁਤ ਭੰਨੀ ਜਾਂਦਾ ਸਾਡਾ ਯਾਰ। ਪਹਿਲਾਂ ਨਹੀਂ ਲਾਉਂਦਾ, ਉਹਨੇ ਬਾਅਦ ਚ ਲੈ ਕੇ ਆ ਜਾਂਦਾ ਝਰਮ ਝਰਨੀ ਆਪਣੀਆਂ ਫਿਰ ਇਹ। ਆਹ ਭੰਨ ਤਾਂ ਇੱਥੇ ਤੇ ਸਾਰਾ। ਇੱਧਰ ਨੂੰ ਪਾਈਪ ਕੱਢ ਜਿਹੜੀ ਅੰਦਰ ਬਾਹਰੋਂ ਆਉਣੀ ਮੋਟੀ ਤਾਰ। ਇੱਧਰੋਂ ਜਾਣੀ ਵੀ, ਇੱਧਰੋਂ ਆਉਣੀ ਵੀ ਹੈ। ਚਲੋ, ਇੱਥੇ ਰੱਖ ਕੇ। ਹੁਣ ਅੱਛਾ, ਇੱਧਰ ਕੁੰਡਾ ਲਾਤਾ ਹੋਣਾ। ਹੁਣ ਮੈਨੂੰ ਬੰਦ ਕਰਤਾ, ਇੱਧਰ ਤਾਂ ਖੁੱਲ੍ਹਾ ਹੀ ਖੁੱਲ੍ਹਾ।
ਤੇ ਭਾਈ ਚੱਲੀ ਜਾ ਰਿਹਾ ਸਾਰਾ ਕੰਮ ਦਿਨ ਪਰ ਦਿਨ। ਕੱਲ੍ਹ ਕੋਈ ਬੰਦਾ ਨਹੀਂ ਆਇਆ ਹੈਗਾ, ਅੱਜ ਵੀ ਨਹੀਂ ਆਇਆ ਹੈਗਾ।
ਅੱਜ ਵੀ ਨਹੀਂ ਲੱਗਦਾ ਮੈਨੂੰ।
ਘਰ ਦੇ ਵਿੱਚ ਜੀ ਜਿਹਾ ਨਹੀਂ ਲੱਗਦਾ। ਅਸੀਂ ਕਹਿੰਦੇ ਵੀ ਕੋਈ ਨਾ ਕੋਈ ਕੰਮ ਨਿਬੜੇ, ਠੀਕ ਹੈ, ਤੇ ਕੰਮ ਅੱਗੇ ਵਧੇ। ਪਤਾ ਨਹੀਂ, ਇਹ ਤਾਂ ਕੱਲ੍ਹ ਦਾ ਅਖਬਾਰ ਆ,
ਅੱਜ ਦਾ ਪੇਪਰ ਆਇਆ ਤਾਂ ਹੈ ਬਾਹਰ।
ਇੱਥੇ ਫੜਾਇਆ ਤਾਂ ਮੰਮੀ ਨੇ ਬਾਹਰ ਮੇਰੇ ਖਿਆਲ ਚ
ਮੈਂ ਦੇਖਿਆ ਨਹੀਂ ਕਿਤੇ, ਆ ਪਿਆ ਬਾਹਰ ਹੀ।
ਬਾਹਰ ਹੀ ਪਿਆ। ਅੱਜ ਤਾਂ ਅਖਬਾਰ ਪੜ੍ਹਦੇ ਆ। ਲੈ ਵੀ ਅਖਬਾਰ 'ਚ ਖਬਰ ਆਈ ਹੋਈ ਆ, ਭਾਰਤ ਨੇ ਛੱਡਣ ਵਾਲੇ ਪਾਕਿਸਤਾਨ ਨੂੰ 3 ਸਾਲ ਦੀ ਸਜ਼ਾ, 3 ਲੱਖ ਰੁਪਏ ਜੁਰਮਾਨਾ ਤੇ ਦੋਵੇਂ ਸਜ਼ਾ। 4 ਦਿਨਾਂ 'ਚ 537 ਪਾਕਿਸਤਾਨੀਆਂ ਨੂੰ ਅਟਾਰੀ ਰਸਤੋਂ ਭਾਰਤ ਛੱਡਿਆ। ਚਲੋ ਭਾਈ, ਹੁਣ ਇੰਨਾ ਕੁ ਤਾਂ ਫਿਰ ਇਹ ਹੋਣਾ ਹੀ ਹੈ। ਠੀਕ ਹੈ ਜੀ। ਪੁਲਵਾਮਾ, ਪਹਿਲਗਾਮ, ਤੇ ਇੰਨਾ ਕੁ ਤਾਂ ਭਾਈ ਫਿਰ ਇਹਨਾਂ ਨੇ ਇੰਡੀਆ ਨੇ ਥੋੜ੍ਹੇ ਜਿਹੇ ਤੇਵਰ ਦਿਖਾਉਣੇ ਹੀ ਆਪਣੇ ਬੰਦਿਆਂ ਨੇ। ਇਹ ਤਾਂ ਭਾਈ ਹੁਣ ਦੋਨੇ ਮੁਲਕਾਂ ਦਾ ਕੁਛ ਨਾ ਕੁਛ, ਕਿਆ ਪਤਾ ਯਾਰ ਕਿਆ ਚੱਲਦਾ, ਕਿਹਦੇ ਦਿਲਾਂ 'ਚ ਕਿਆ ਚੱਲ ਰਿਹਾ, ਕਿਆ ਕੁਛ ਹੋਇਆ, ਕਿਆ ਇਹਦੇ ਵਿੱਚ ਕਿਹਦਾ ਹੱਥ ਹੈ, ਕਿਆ ਕੁਛ ਹੈ। ਨਿੰਮਾ ਜੱਟ ਆਉਂਦਾ, ਨਿੰਮੇ ਜੱਟ ਨੂੰ ਮਿਲਾਵਾਂ ਫਿਰ। ਇਹਨੇ ਦੇਖੀ ਨੇ ਮੇਰੇ ਕੋਲ ਖੜਨਾ ਨਹੀਂ ਹੈਗਾ, ਇੰਨੀ ਕਾਹਲੀ 'ਚ ਹੋਣਾ ਇਹਨੇ, ਇੰਨਾ ਤੱਤਾ ਹੋਇਆ ਵਾ ਹੁਣ। ਆ ਜਾ, ਆ ਜਾ, ਆ ਜਾ, ਗੱਲ ਤਾਂ ਸੁਣ।
ਆ ਰੋਟੀ ਖਾਣੀ ਆ।
ਮੈਨੂੰ ਪਤਾ ਤਾਂ ਤੈਂ ਖਾਈ ਕਰਨੇ ਕਾਲੇ, ਤੂੰ ਕਾਹਲੇ 'ਚ ਹੋਣਾ।
ਹਾਂ, ਪਾਣੀ ਤਾਂ ਪੀ ਲਿਆ ਤਾਂ ਆਪਾਂ ਮੋਟਰ ਚਲਾ ਲਈ ਤੀ।
ਗਰਮੀ ਆ, ਪਾਣੀ ਪੂਣੀ ਪੀ ਲੈ। ਮੋਟਰ ਵਾਲੇ ਪਾਣੀ ਪੀ ਲਿਆ,
ਹੋਰ ਹੁਣ ਕਾਹਦਾ ਪੀਣਾ ਬਾਈ?
ਫਿਲਟਰ ਵਾਲਾ ਨਹੀਂ ਪੀਂਦਾ ਤੂੰ?
ਫਿਲਟਰ ਵਾਲਾ ਕਾਹਨੂੰ ਪੀਣਾ ਆਪਾਂ?
ਹਾਂ,
ਆਪਾਂ ਟੂਟੀ ਵਾਲਾ ਪੀਂਦੇ ਆ ਤਾਂ ਘਰ ਆ ਕੇ ਹੁਣ ਜਦ ਬੇਬਸੀ ਹੁੰਦੀ ਫਿਰ ਤਾਂ ਪੀਣਾ ਹੀ ਪੈਂਦਾ।
ਅੱਛਾ, ਮੋਟਰ ਵਾਲਾ ਪਾਣੀ ਨਾ ਪੀ, ਖਰਾਬ ਕਰੂਗਾ ਤੈਨੂੰ।
ਹਾਂ, ਮਾੜਾ ਮੋਟਾ ਤਾਂ ਨਹੀਂ ਆਉਂਦਾ।
ਹਾਂ ਹਾਂ। ਹੋਰ ਫਿਰ ਅੱਜ ਕਿਆ ਕਰਨਾ?
ਕਰਨਾ ਕਿਆ, ਕੱਲ੍ਹ ਨੂੰ ਅਸੀਂ ਤੂੜੀ ਢੋਣ ਲੱਗਣਾ।
ਆ ਰੋਪੜ ਘੁਮਾ ਕੇ ਲਿਆਵਾਂ, ਕੋਈ ਖਲਾ ਪਲਾ ਕੇ ਵਧੀਆ ਜਿਹਾ।
ਹੈਂ?
ਹਾਰਨ ਮਾਰ ਕੇ ਦਿਖਾਈ।
ਹੌਰਨ ਵੱਜਦਾ ਨਹੀਂ, ਖਰਾਬ ਹੋ ਗਈ ਦਾ ਹੌਰਨ।
ਖੋਲ ਦੇ ਵਿੱਚ ਵੱਜਦਾ ਨਹੀਂ ਹੈਗਾ। ਟੀ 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 ਦੇ ਵੱਜਦਾ।
ਨਹੀਂ ਤਾਂ ਨਹੀਂ ਮਾ ਹਾਂ,
ਟੀ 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 ਟੀ, ਹੱਥ ਚੱਕ ਲੈ ਹੁਣ, ਟੀ ਹੱਥ ਚੱਕ ਲੈ, ਉਹ ਟੀ ਹੱਥ ਚੱਕ ਲੈ, ਵੱਜੀ ਜਾ ਰਿਹਾ ਉਹ।
ਉਹ ਨਹੀਂ ਵੱਜਦਾ ਨਹੀਂ ਹੈਗਾ। ਆਦੇ ਟੁੱਟ ਗਈ ਇਹਦੀ ਉਹ ਵੀ।
ਹੂੰ, ਸਾਈਕਲ ਤਾਂ ਨਹੀਂ ਵੇਚਣਾ ਇਹ?
ਨਾ ਬਾਈ,
ਹੂੰ, ਮੇਰਾ ਖਰਾਬ ਹੋ ਗਿਆ ਯਾਰ।
ਕਰਵਾ ਲੈ, ਇਹੋ ਜਿਹਾ ਲੈ ਹਲਕਾ ਜਿਹਾ ਭਾਰੀ ਨਾ।
ਉਹ ਆਹੋ, ਉਹ ਵੀ ਹਲਕਾ ਜਿਹਾ ਹੀ ਹੈ। ਲੈ ਕੇ ਜਾਂਦੇ ਕਿਤੇ ਰੋਪੜ ਤੋਂ ਸਰਵਾ ਕੇ ਲਿਆਉਂਦੇ ਆ।
ਹਾਂ, ਉੱਥੇ ਉਹਦੇ ਕੋਲ ਸਵਾਰਨਾ ਪੈਣਾ।
ਉਹ ਰੋਪੜ ਦੇ ਉਹਨਾਂ ਮੈਂ ਗੱਦੇ ਚੱਕ ਕੇ ਲੈ ਕੇ ਆਉਣੇ ਆ।
ਹੈਂ?
ਗੱਦੇ ਲੈਂਦਾ, ਉਹ ਚੱਕ ਕੇ ਲੈ ਕੇ ਆਉਣਾ, ਮਾਰਦਾ ਗੇੜਾ ਮੈਂ ਦੇਖਦਾ।
ਅੱਛਾ,
ਸਾਹਿਬ ਜੀ, ਸਾਹਿਬ ਜੀ ਆ ਗਏ ਨੇ।
ਸਵਾਰ ਕੇ ਆਇਆ, ਪਾਣੀ ਲਾਉਣਾ ਫਿਰ।
ਅੱਛਾ।
ਹਾਂ, ਰਾਤ ਦੀ ਲਾਈਟ ਆ, ਖੁੱਲ੍ਹਾ ਛੱਡ ਦੂੰਗੇ।
ਅੱਛਾ, ਅੱਛਾ। ਮੀਂਹ ਕਿੱਦਣ ਦੱਸਿਆ ਹੋਇਆ ਹੁਣ?
ਮੀਂਹ ਮੂੰਹ ਦਾ ਨਹੀਂ ਹੁਣ। ਮੀਂਹ ਮੂੰਹ ਭੁੱਲ ਜਾਓ ਹੁਣ।
ਹਾਂ।
ਹਾਂ, ਜਦ ਕਣਕ ਆਉਂਦੀ ਹੈ, ਜਦ ਹੀ ਹੁੰਦਾ ਇਹ।
ਚੱਕ ਦੇ ਢੱਕਣ ਮਾੜਾ ਜਿਹਾ।
ਮੈਂ ਕਿਆ ਕਹਿਣਾ?
ਚੱਕ ਦੇ ਨੀਲੇ ਬਾਬੇ ਵਾਂਗੂ ਢੱਕਣ। ਹਾਂ।
ਜਿੰਨੇ ਮਰਜ਼ੀ ਢੱਕਣ ਚੱਕ ਲਓ, ਨਹੀਂ ਪੈਣਾ ਮੀਂਹ।
ਹਾਂ। ਲੈ ਬਾਬਿਆਂ ਨੇ ਭਲਾਖਿਆ ਕਰਤੀ। ਅਖਬਾਰ 'ਚ ਆਇਆ ਕਹਿੰਦਾ ਇਸ ਸਾਲ ਬਹੁਤ ਮੀਂਹ ਪੈਣਾ।
ਹਾਂ।
ਅਖਬਾਰ 'ਚ ਤਾਂ ਆਇਆ ਹੈ ਤੇ ਵੀ ਇਸ ਸਾਲ ਬਹੁਤ ਮੀਂਹ ਪੈਣਾ, ਵੀ ਦਾਣੇ ਉੱਚੀ ਜਗ੍ਹਾ ਰੱਖਿਓ।
ਨਾ, ਨਾ।
ਮੈਂ ਤਾਂ ਹੀ ਚੁਬਾਰੇ ਚੜ੍ਹਾ ਤੇ।
ਨਹੀਂ, ਜਿੱਥੇ ਮਰਜ਼ੀ ਚੜ੍ਹਾ ਲੈ, ਮੀਂਹ ਮੂੰਹ ਕੁਛ ਨਹੀਂ ਪੈਣੇ ਹੁਣ।
ਹਾਂ।
ਉਹ ਤਾਂ ਗਾਹਾਂ ਪੈਣੇ ਆ।
ਅੱਛਾ, ਕਦੋਂ?
ਜਾਂ ਬਰਸਾਤ ਆਉਣੀ ਜਦ ਪੈਣੇ ਆ।
ਮੇਰੀ ਤੂੜੀ ਦਾ ਪਕਾ ਫਿਰ।
3000 ਕਹਿੰਦੇ ਆ।
3000?
ਹਾਂ, ਰੇਟ ਹੀ ਨਹੀਂ ਹੈਗਾ ਤੂੜੀ ਦਾ ਹੁਣ।
3000। ਚਲੋ ਮੈਂ ਪੁੱਛਦਾ ਬੰਦੇ ਨੂੰ ਫਿਰ।
ਹੈਂ?
ਤੇ ਤੈਨੂੰ ਚੱਕ ਕਦ ਲੈਣਗੇ ਫਿਰ?
ਨਹੀਂ, ਨਹੀਂ, ਬਾਈ ਕਹਿੰਦਾ ਤਾਂ ਵੀ 3000 ਦੀ ਉਹ ਕਰਦੇ ਆ, 5000 ਨੂੰ ਕਿੱਲੇ ਦੀ ਵਿਕਦੀ ਆ।
ਅੱਛਾ।
ਹਾਂ, ਬਾਕੀ ਦੇਖਦੇ ਆ ਵੀ ਜੇ ਕਿਸੇ ਨੂੰ ਪੁੱਛ ਲਵੇ, ਬਾਈ ਨੂੰ ਕਹਿਣਾ ਵੀ ਚਲੋ ਪੁੱਛ ਲੈ।
ਠੀਕ ਹੈ। ਤੇ ਦੱਸੀਂ ਫਿਰ ਵੀ ਮੈਨੂੰ, ਇਹ ਮੇਸੇ ਆਪਣੇ ਘਰੇ ਪਾਉਣ ਲੱਗਿਆ ਹੋਇਆ?
ਹਾਂ, ਇਹਨੇ ਕਾਲੇ ਵਾਲੀ ਉਹ ਲਾਈ ਹੋਈ ਮਸ਼ੀਨ।
ਅੱਛਾ, ਮੈਂ ਦੇਖੀ ਚੱਲਦੀ ਉਹਦੀ ਉੱਧਰ, ਮੇਰੇ ਖੇਤਾਂ ਦੇ ਲਾਗੇ ਚੱਲ ਰਹੀ ਹੈ।
ਨਾ, ਨਾ, ਇੱਧਰ।
ਕਿੱਧਰ?
ਇੱਧਰ ਬਣਾਉਂਦਾ।
ਹੈਂ? ਅੱਛਾ। ਕਿੱਧਰ, ਇੱਧਰ ਬਣਾਉਂਦਾ, ਇੱਧਰ ਬਣਾਉਂਦਾ? ਕਿੱਧਰ, ਇੱਧਰ ਬਣਾਉਣ, ਕਿੱਧਰ ਬਣਾਉਣ ਲੱਗਿਆ ਹੋਇਆ?
ਇੱਧਰ ਬਣਾਉਂਦਾ ਪੈਲੀ ਵਿੱਚ।
ਅੱਛਾ, ਅੱਛਾ।
ਫਿਰ ਇਹਨੇ ਇੱਥੇ ਬਣਾਉਣੀ ਆ, ਇੱਕ ਉੱਥੇ ਆ।
ਚੱਲ ਠੀਕ ਹੈ, ਖਾ ਲਾ ਰੋਟੀ ਤੂੰ ਵੀ ਫਿਰ। ਹੋਰ ਕੜ੍ਹੀ ਲੈ ਜਾ, ਕੜ੍ਹੀ ਬਣਾਈ ਮੈਂ।
ਹੈਂ?
ਕੜ੍ਹੀ ਬਣਾਈ ਹੋਈ ਹੈ।
ਸਾਡੇ ਕੱਲ੍ਹ ਤੀ।
ਅੱਛਾ।
ਹੋਰ ਕੜ੍ਹੀ ਚੱਲਦੀ ਹੁਣ।
ਹੁਣ ਤਾਂ ਕੜ੍ਹੀ ਹੈ ਫਿਰ, ਜਿਹਦੇ ਮਰਜ਼ੀ ਪੁੱਛ ਲੈ, ਇਹੀ ਇਕੱਠੀ ਜਿਹੀ ਹੋ ਜਾਂਦੀ ਹੈ। ਮੈਂ ਪਤਾ ਇਹ ਗੱਲ ਪਤਾ ਗੱਲ ਪਤਾ ਕਿੱਦਾਂ ਚੱਲਦੀ ਹੈ?
ਇਹਨਾਂ 'ਚ ਬਣਦੀ ਕੜ੍ਹੀ।
ਭੈਣ ਜੀ, ਮੈਂ ਤਾਂ ਕੜ੍ਹੀ ਬਣਾਉਣ ਲੱਗੀ। ਇਹ ਹਾਂ, ਉੱਧਰ ਕੜ੍ਹੀ ਬਣਾਈ ਇਹ, ਤੂੰ ਵੀ ਕੜ੍ਹੀ ਧਰ ਲੈ।
ਉਹ ਅੱਗੇ ਸਾਗ ਹੁੰਦਾ, ਸਾਗ ਚੱਲਦਾ ਤਾ।
ਸਾਗ ਚੱਲਦਾ ਤਾ। ਉਹ ਉਹਦੇ ਪੈਸਿਆਂ ਦੀ ਮਸ਼ੀਨ ਆਉਂਦੀ ਉੱਧਰ।
ਹੈਂ?
ਪੈਸਿਆਂ ਦੀ ਮਸ਼ੀਨ। ਕੌਣ ਆ ਭਲਾ?
ਰਾਜੂ।
ਹਾਂ, ਪੈਸਿਆਂ ਦੀ ਮਸ਼ੀਨ ਆ, ਪੈਸੇ ਬੜੇ ਬਣਾ ਬਣਾ ਰਿਹਾ ਇਹ। ਇਹ ਕੌਣ ਤੇ?
ਹੈਂ?
ਫੈਨ ਤੇ ਭਾਈ, ਫੈਨ ਆਏ ਹੁਣ ਬਾਹਰੋਂ ਮਿਲਣ।
ਹੈਂ?
ਫੈਨ ਤੇ ਦੇ ਕਿੱਡਾ ਰੇਹੜੀ ਦਾ ਕਦੋਂ ਕੱਢਿਆ ਇਹਨਾਂ ਨੇ।
ਇਹ ਤਾਂ ਸਹੀ, ਬੱਕੀਆਂ ਭੰਨਣੀਆਂ ਕਿਸੇ ਦੀਆਂ ਬਾਈ।
ਹਾਂ, ਹਾਂ।
ਬੱਕੀ ਚ ਨਾ ਮਾਰੇ।
ਮੈਲਿੰਗ ਮਾਫੀਆ। ਮੈਲਿੰਗ ਮਾਫੀਆ।
ਰੇਤ ਮਾਫੀਆ।
ਮੈਲਿੰਗ, ਮੈਲਿੰਗ, ਅੰਗਰੇਜ਼ੀ ਚ ਮੈਲਿੰਗ ਮਾਫੀਆ।
ਚੋਰ ਮਾਫੀਆ।
ਹਾਂ।
ਹੋਰ ਲਾ ਦੋ।
ਕੱਲ੍ਹ
ਦੋ ਚਾਰ ਧੱਬੇ ਹੋਰ ਲਾ ਦੋ ਮੇਰੇ ਪਰ।
ਕੱਲ੍ਹ
ਚੋਰ, ਡਾਕੂ।
ਨਾ, ਨਾ, ਕੱਲ੍ਹ ਨੂੰ ਮੈਨੂੰ ਦੇ ਕੇ ਭੰਗੜੇ ਪਾਵੇ, ਭੰਗੜੇ ਇਹ।
ਹਾਂ, ਚੋਰ, ਡਾਕੂ, ਕੁੱਤਾ, ਹੈਂ?
ਕਮੀਨਾ। ਮੋਟਰਸਾਈਕਲ ਬਲਦਾ ਤਾ ਹਾਂ।
ਹਾਂ, ਜ਼ਿੰਦਗੀ ਬਦਲਤੀ।
ਤਰੱਕੀ ਪਰ ਆ ਗਿਆ ਬਾਈ।
ਹੈਂ?
ਤਰੱਕੀ ਪਰ ਆ ਗਿਆ।
ਚਲੋ ਮਹਾਰਾਜ ਹੋਰ ਤਰੱਕੀਆਂ ਦੇਵੇ।
ਹੋਰ ਹੋਰ ਤਰੱਕੀ ਪਰ ਆ ਗਿਆ।
ਤਰੱਕੀ ਕਾਹਦੀ ਯਾਰ, 5 ਸਾਲ ਹੋ ਗਏ ਰੇੜੀ ਭਰੇ ਆ।
ਬੱਕੇ ਤਾਂ ਕਿਆ ਹੋ ਗਿਆ? ਰੇੜੀ ਗਿਆ ਚ ਹੋਰ
ਰੇੜੀ ਭਰੇ ਆ, 10 ਸਾਲ ਹੋ ਗਏ ਬਾਈ, ਕਾਹਦੀ ਤਰੱਕੀ ਹੈ ਗਰੀਬ ਬੰਦੇ ਦੀ?
ਅੱਛਾ,
ਉਹੀ ਕੱਪੜੇ ਆ। ਥੋੜਾ ਬੰਦਾ ਬਦਲ ਗਿਆ,
10 ਸਾਲ ਤਾਂ ਨਹੀਂ ਹੋਏ।
ਤੇਰੇ ਵਰਗਾ ਤਾਂ ਗਰੀਬ ਘਰ ਘਰ ਹੁਣ ਬਾਈ।
ਉਹ ਬਾਈ,
ਥੋੜਾ ਦਿਲ ਬਦਲ ਗਿਆ, ਜਿਹੜੀ ਬੰਦਾ ਹੋਈ ਹੈ।
ਬਾਈ 10 ਸਾਲ ਤਾਂ ਨਹੀਂ ਹੋਏ ਯਾਰ।
ਨਹੀਂ, ਥੋੜੀ ਨੀਤ ਬੇਈਮਾਨ ਹੋ ਗਈ।
ਝੂਠ ਬੋਲਦਾ, 10 ਸਾਲ ਕਿੱਥੇ ਹੋ ਗਏ ਯਾਰ।
ਇਹ ਹੁਣ ਮੇਰੇ ਕੰਮ ਨਹੀਂ ਆਉਂਦਾ, ਹੁਣ ਮੈਨੂੰ ਜਵਾਬ ਦਿੰਦਾ ਬਾਈ ਇਹ ਸ਼ਰੇਆਮ।
ਬਾਈ ਮੈਂ ਝੂਠ ਬੋਲਣਾ ਸਿੱਖਿਆ।
ਇਹ ਸ਼ਰੇਆਮ ਮੈਨੂੰ ਜਵਾਬ ਦਿੰਦਾ ਹੁਣ ਇਹ।
ਕਹਿੰਦਾ ਕਾਮਯਾਬੀ ਦਾ ਰਸਤਾ ਹੀ ਝੂਠ ਬੋਲਣਾ ਹੈ। ਜੇ ਝੂਠ ਨਹੀਂ ਬੋਲੂਗੇ ਬੰਦਾ ਕਾਮਯਾਬ ਨਹੀਂ ਹੋ ਸਕਦਾ।
ਲਓ ਬਾਈ, ਬੱਲੇ ਬੱਲੇ, ਬਾਬਾ ਰਾਜੂ ਭੈਣੀ ਵਾਲੇ ਕਾਮਯਾਬੀ ਦਾ ਰਸਤਾ ਝੂਠ ਬੋਲਣਾ। ਯਾਨੀ ਕਿ ਹੁਣ ਤੇਰਾ ਯਕੀਨ ਨਾ ਕਰੀਏ ਅਸੀਂ,
ਕਹਿੰਦਾ ਝੂਠ ਬੋਲੇਗਾ ਨਾ, ਉੱਥੇ ਆ ਗਿਆ, ਇੱਥੇ ਆ ਗਿਆ, ਬਸ 2 ਮਿੰਟ ਰੁਕ ਜਾਓ।
ਬਸ ਤੇਰਾ ਹੁਣ ਯਕੀਨ ਨਾ ਕਰੀਏ। ਬਸ ਠੀਕ ਆ, ਕੋਈ ਨਾ, ਕਹਿ ਕਹਿ ਕੇ ਬਦਲੇ ਲੈਂਦਾ ਜਾਨ ਮਹਲ।
ਵਧੀਆ ਬਾਈ।
ਕਹਿੰਦੇ ਕੋਈ ਨਾ, ਪਾਣੀ ਪੁਲਾਂ ਥੱਲੇ ਦੇ ਨਿਕਲਣਾ, ਕਹਿ ਕਹਿ ਕੇ ਬਦਲੇ ਲਵਾਂਗੇ।
ਪਾਣੀ ਦਾ ਪੁਲਾ ਥੱਲੇ ਲੰਘਣਾ
ਹਾਂ, ਡੇਲੀ ਦਾ 2-3 ਹਜ਼ਾਰ ਨਹੀਂ ਛੱਡਦਾ ਹੁਣ ਇਹ।
ਨਾ। ਹੋਰ ਹੁਣ ਇੱਧਰ ਪਰ ਲੱਗ ਗਿਆ ਤਾਂ ਦੂਏ ਪਾਸੇ ਤੇ ਹਟ ਗਿਆ।
ਉਹ ਵੀ ਕਰੀ ਜਾਂਦਾ ਵਿੱਚੇ ਵੀ ਜਾਂ ਜਾਂਦਾ।
ਕਦੇ ਕਦਾਈ ਆ।
ਕੱਲ ਲੱਗਿਆ ਤਾਂ ਪਰ ਕਿਹੜੇ ਦੁਕਾਨ 'ਤੇ ਵੀ ਲੱਗਾ, ਉੱਥੋਂ ਵੀ ਕੰਮ ਕਰੀ ਜਾਂਦਾ ਵਿੱਚ ਵਿਚਾਲੇ ਜੇ ਫੋਨ ਆ ਜਾਂਦਾ।
ਇਹ ਦੁਕਾਨ ਪਰ ਲੱਗ ਗਿਆ ਕਿਸੇ ਪਰ। ਆ ਉਹ ਵੀ ਕਰੀ ਜਾਂਦਾ।
ਹਾਂ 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 ਹਾਂ, ਚੱਲ ਠੀਕ ਆ, ਖਾ ਲਾ ਰੋਟੀ ਫਿਰ। ਇਹ ਸੀ ਸਾਡੇ ਥੋੜ੍ਹੇ ਬਹੁਤੇ ਹਾਸੀ ਮਜ਼ਾਕ ਚੱਲਦੇ ਰਹਿੰਦੇ ਬੰਦਿਆਂ ਦੇ ਨਾਲ। ਠੀਕ ਹੈ ਜੀ, ਰਾਜੂ ਇਹ ਵੀ ਆਪਣੀ ਬੰਦਾ ਤੇ ਕੋਈ ਪਰਾਇਆ ਨਹੀਂ ਹੈਗਾ। ਤੁਸੀਂ ਦੇਖੋ ਇੱਥੇ ਮੇਰੇ ਨਾਲ ਬਹੁਤ ਕੰਮ ਕਰਾ, ਹੁਣ ਵੀ ਆਏ ਨਹੀਂ ਹੈ, ਪਰ ਹੁਣ ਥੋੜ੍ਹਾ ਜਿਹਾ ਕਹਿੰਦਾ ਜਵਾਬ ਦੇ ਕੇ ਤੈਨੂੰ ਕਹਿੰਦਾ ਰਾਜੂ ਆਏ ਮਾੜਾ ਜਿਹਾ ਕੇ ਗੇੜਾ ਲਾਉਣਾ, ਰਾਜੂ ਆਏ ਮਾੜਾ ਜਿਹਾ ਕੇ ਗੇੜਾ ਲਾਉਣਾ, ਤੇ ਇਹਨੇ ਹੁਣ ਫਿਰ ਮੈਨੂੰ ਜਵਾਬ ਦੇਣਾ। ਖਾਲੀ ਹੋ ਗਈ ਆ ਮੱਛਰਾਂ ਵਾਲੀ ਆਲ ਆਊਟ। ਭਾਈ ਲਾ ਲਿਆ ਕਰੋ ਰਾਤ ਨੂੰ, ਬਹੁਤ ਮੱਛਰ ਹੋਇਆ ਹੋਇਆ, ਬਹੁਤ ਮੱਛਰ ਹੋਇਆ ਹੋਇਆ, ਥੋੜ੍ਹਾ ਨਹੀਂ ਜ਼ਿਆਦਾ ਹੀ ਹੋਇਆ ਹੋਇਆ ਕੁਛ। ਬਸ ਸਵੇਰ ਟਾਈਮ ਜਿਹੜੀ ਕਿਰਿਆ ਕਰਦੇ ਖੇਤਾਂ 'ਚ ਜਾ ਕੇ, ਉਹ ਵੀ ਨਹੀਂ ਬੈਠਣ ਦਿੰਦਾ ਹੈਗਾ, ਨਾਸ ਮਾਰ ਦਿੰਦਾ ਮੱਛਰ। ਲਓ ਵੀ ਆਪਣੇ ਘਰ ਦੇ ਵਿੱਚ ਗੁਰਬਾਣੀ ਚੱਲ ਰਹੀ ਹੈ ਮਹਾਰਾਜ ਦੀ ਕਿਰਪਾ ਦੇ ਨਾਲ। ਬੰਦ ਹੋ ਗਈ ਸੀ ਯਾਰ, ਕਾਹਦੇ ਇਹ ਚੀਜ਼ਾਂ ਆਉਣਗੀਆਂ, ਮੈਂ ਤਾਂ ਹਰ ਪਾਸੇ ਹਰਾ ਹੀ ਹਰਾ ਦਿਖੀ ਜਾ ਰਿਹਾ। ਹਾਂ ਮੈਡਮ ਜੀ ਲੰਘ ਗਏ। ਮੈਡਮ ਜੀ ਉਧਰ ਕੁੰਡਾ ਲਾ ਕੇ ਲੰਘ ਗਏ ਹੋਣੇ ਆ। ਮੈਂ ਪਾਣੀ ਪੀਣਾ ਤਾਂ ਉੱਧਰ ਜਾਂਦਾ ਘੁੰਮ ਕੇ। ਹੋਰ ਕਿਹੜੀ ਖਬਰ ਹੈ ਕੋਈ? ਵੋਲਵੈਕਸ ਦੀ ਗੱਡੀ ਲੱਗ ਗਈ ਸਸਤੀ। ਇੱਧਰ ਨੂੰ ਚੱਲਦੇ ਆ, ਗਲਾਸ ਪਾਣੀ ਦਾ ਪੀਏ ਇੱਕ।
ਤੇਰੀ ਜਗ੍ਹਾ ਉਹ ਉੱਥੇ ਆ, ਉੱਥੇ ਤੇਰਾ ਮੈਂ ਪਾਣੀ ਪਾਉਂਦਾ ਠੰਡਾ ਜਿਹਾ। ਬੈਠ ਉੱਥੇ, ਉਹ ਉੱਥੇ ਬੈਠ ਜਾਂਦਾ ਫਿਰ। ਉੱਥੇ ਨਾ ਪਾਣੀ ਠੰਡਾ ਜਿਹਾ ਪਾ ਦਈਦਾ ਇਹਦੇ ਵਾਸਤੇ। ਤੇਰਾ ਪਾਉਂਦਾ ਪਾਣੀ ਮੈਂ, ਬਹਿ ਜਾ ਉੱਥੇ ਫਿਰ। ਬਰਫ਼ 'ਚ ਪਾਣੀ ਪਾ ਕੇ ਨਾ ਬਾਲਟੀ ਦੇ ਵਿੱਚ ਇੱਕ 'ਚ, ਉਹਨੂੰ ਐਨ ਠੰਡੀ ਪਾਣੀ ਕਰਕੇ ਉੱਥੇ ਪਾ ਦਈਦਾ। ਉਹਦੇ ਦੁਪਹਿਰੇ ਦੁਪਹਿਰੇ 3-4 ਘੰਟੇ ਨਿਕਲ ਜਾਂਦੇ ਐਨ। ਇੱਕ ਟੂਟੀ ਆਉਂਦੀ ਨੀ, ਟੂਟੀ ਆ ਗਈ, ਟੂਟੀ ਗਈ, ਟੂਟੀ ਆ ਗਈ, ਪਾਣੀ ਆ ਗਿਆ, ਪਾਣੀ ਗਿਆ। ਆਹੀ ਚੱਲੀ ਜਾਂਦਾ ਸਾਡੇ ਤਾਂ। ਲਓ ਜੀ, ਭਾਂਡੇ ਤਾਂ ਲੱਤੇ ਧੋ ਇਹਨਾਂ ਨੇ। ਓਹੋ, ਉਹ ਵੀ ਮੈਨੂੰ ਲਿਆਉਣਾ ਪੈਣਾ ਹੁਣ। ਵਾਟਰ ਕੂਲਰ ਨਹੀਂ ਲਿਆਂਦਾ ਇਹਨਾਂ ਨੇ। ਇੱਧਰ ਰੱਖਤਾ, ਮੈਨੂੰ ਲਿਆਉਣਾ ਪੈਣਾ ਭਾਈ। ਪੂਰੇ ਦੋ ਗੇੜੇ ਦਵਾਤੇ, ਦੇਖ ਲਓ, ਇੱਦਾਂ ਗੇੜੇ ਲੱਗੀ ਜਾਂਦੇ ਫਿਰ। ਤੇ ਚੱਲ, ਇੱਧਰ ਖੁੱਲ੍ਹਾ ਹੋਣਾ, ਇੱਧਰ ਨੂੰ ਚੱਲਦੇ ਆ। ਇੱਧਰ ਨੂੰ ਵੀ ਲਾਤੇ ਮੈਂ। ਆਹ ਪਿਆ ਪਾਣੀ, ਲੈ ਭਾਈ ਪਾਣੀ ਤਾਂ ਢੋ ਦਈਏ। ਇੰਨਾ ਕੁ ਤਾਂ ਕੰਮ ਮੈਂ ਵੀ ਕਰ ਦਿੰਦਾ, ਨਾਲ ਹੋ ਕੇ ਮਦਦ ਕਰਾ ਦਈਏ, ਨਹੀਂ ਸਾਰੇ ਮਹਿਕ ਦੇ ਹੁੰਦੇ ਕੰਮ। ਮੈਂ ਲਾਈ ਪਾਣੀ, ਮੈਂ ਕਿਹਾ ਚੱਕੀ ਓਏ, ਮੈਂ ਕਿਹਾ ਕਰ ਲਾ, ਮੈਂ ਕਿਹਾ ਕਰ ਲਾ। ਲੈ ਪਹਿਲਾਂ ਤਾਂ ਪਾਣੀ ਪੀਏ, ਬਾਕੀ ਕੰਮ ਬਾਅਦ ਚ। ਤੁਹਾਡੇ ਘਰਾਂ 'ਚ ਵੀ ਇੱਦਾਂ ਹੀ ਆਲੂ ਰੱਖਦੇ ਟੋਕਰਿਆਂ 'ਚ ਪਾ ਕੇ? ਪਿਆਜ਼ ਉਹ ਉੱਧਰ ਪਏ ਆ। ਭੱਜ ਜਾ। ਲੈ ਵੀ ਪਾਣੀ ਪੀਂਦੇ ਆ, ਫਿਰ ਦੂਜੇ ਬਾਲਟੀ ਵਾਲ ਚੱਕ ਕੇ ਲੈ ਕੇ ਆਉਂਦੇ ਆ। ਵਾਹਿਗੁਰੂ। ਪਾਣੀ ਲਿਆ ਲਿਆ। ਅੱਧਾ ਲੀਟਰ ਤੋਂ ਪੌਣਾ ਲੀਟਰ ਪਾਣੀ ਪੀ ਗਿਆ। ਘੰਟੇ ਘੰਟੇ ਬਾਅਦ ਪਾਣੀ ਪੀਂਦਾ ਰਹਿੰਦਾ ਮੈਂ ਤਾਂ। ਤੁਸੀਂ ਭਾਈ ਪੀਂਦੇ ਰਹੋ ਪਾਣੀ, ਮੈਂ ਹਰੇਕ ਵੀਡੀਓ 'ਚ ਕਹਿੰਦਾ ਇਹ ਚੀਜ਼ਾਂ ਜ਼ਰੂਰੀ ਹੈ। ਲੈ ਵੀ ਪਾਣੀ ਢੋ ਦਈਏ ਆਪਾਂ।
ਇੱਕ ਉਹ ਟੈਂਕੀ ਪਈ ਆ, ਰਿਜ਼ਰਵ ਕੋਟਾ ਰੱਖਣਾ ਹੋ ਕਰਕੇ, ਜੇ ਕਦੇ ਪਾਣੀ ਨਾ ਆਇਆ, ਉਹ ਰਿਜ਼ਰਵ ਕੋਟਾ ਪਿਆ ਹੋਵੇ ਆਪਣੇ ਕੋਲ। ਮੇਰੀ ਸਲਾਹ ਤੀ ਵੀ ਇੱਥੇ ਨਾ ਇੱਕ ਧਰਤੀ ਟੋਆ ਪੱਟ ਕੇ ਵੀ ਥੱਲੇ ਧਰਤੀ 'ਚ ਇੱਕ ਬਣਾ ਦੇਵਾਂ। ਹਲੇ ਵੀ ਦੇਖਾਂਗੇ ਆਉਣ ਵਾਲੇ ਟਾਈਮਾਂ ਦੇ ਵਿੱਚ, ਸੋਚਾਂਗੇ ਜਾ ਕੇ ਇੱਧਰ ਕਿਤੇ ਟੋਆ ਮਰਵਾ ਕੇ ਥੱਲੇ, ਵੀ ਥੱਲੇ ਟੈਂਕੀ ਬਣਾ ਦੀ ਪਾਣੀ ਵਾਲੀ, ਵੀ ਕਿਤੇ ਉਹ ਪਾਣੀ ਫਿਰ ਥੱਲੇ ਸੱਕ ਕਰ ਲਾਂਗੇ, ਕਿਤੇ ਲੋੜ ਪੈ ਜਾਵੇ। ਫਿਰ ਮੈਂ ਹੁਣ ਟੈਂਕੀ ਵੀ ਪਈ ਹੈ ਫਾਲਤੂ, ਉਹਦੇ ਬਾਰੇ ਵਿਚਾਰ ਕਰ ਰਿਹਾ ਵੀ ਇੱਧਰ ਚੜ੍ਹਾ ਦੇਣੀ ਉਹ ਦੂਜੇ ਪਾਸੇ, ਦੂਜੇ ਕੋਠੇ ਪਰ। ਉਹ ਪਈ ਉਹ ਰੱਖ ਦਾਂਗੇ। ਜੇ ਇਹਦਾ ਮੈਂ ਉੱਪਰ ਨੂੰ ਚੱਕਿਆ, ਇਹ ਲੱਗੂਗਾ ਨਾਲ। ਹਾਂ, ਹੁਣ ਆਹ ਮੈਨੂੰ ਹੱਥ 'ਚ ਫੜਨਾ ਪੈਣਾ, ਐਂ ਹੱਥ 'ਚ ਐਂ ਚੱਕਣੀ ਪੈਣੀ ਹੈ ਬਾਲਟੀ। ਲੈ ਬਈ, ਇਹ ਕੰਮ ਨਿਬੜਿਆ ਆਪਣਾ। ਟੁੱਟ ਗਈ। ਪੰਪ ਥੱਲੇ ਪਾਣੀ ਕਰਤਾ, ਉਹ ਗਿੱਲੀ ਕਰਤੀ ਥੱਲੇ ਤੇ। ਚੱਲ ਸੁੱਕ ਜੂਗਾ, ਪਾਣੀ ਤਾਂ ਲੱਗਿਆ ਨਹੀਂ ਹੋਣਾ ਥੱਲੇ, ਥੱਲੇ ਥੱਲੇ ਸੁੱਕ ਜੂਗਾ। ਇੱਕ ਗੱਲ ਤਾਂ ਮੈਂ ਅੱਜ ਕਹਿਣੀ ਭੁੱਲੇ ਗਿਆ, ਭਲਾ ਕਿਹੜੀ? ਦੱਸੋ ਬਈ ਅੱਜ ਮੈਂ ਕਿਹੜੀ ਗੱਲ ਨਹੀਂ ਕਹੀ ਅੱਜ ਵਾਲੀ ਵੀਡੀਓ 'ਚ, ਜਿਹੜੀ ਮੈਂ ਅਕਸਰ ਕਹਿੰਦਾ ਹੁੰਦਾ। ਕਮੈਂਟ ਕਰਕੇ ਦੱਸਿਓ ਵੀ ਆਹ ਗੱਲ ਬਾਈ ਤਾਂ ਕਹੀ ਨਹੀਂ ਅੱਜ। ਕਹਿੰਦਾ ਕਹਿੰਦਾ ਮੈਂ ਕਹਿਣ ਲੱਗਿਆ ਤਾਂ ਮੈਂ ਕਿਹਾ ਵੀ ਚੱਲ ਤੁਹਾਡੇ ਤੋਂ ਪੁੱਛਦੇ ਹਾਂ ਵੀ ਕਿਹੜੀ ਗੱਲ ਮੈਂ ਅੱਜ ਵਾਲੀ ਕਹੀ ਨਹੀਂ ਵੀਡੀਓ ਦੇ ਵਿੱਚ। ਹਾਂ, ਮੇਰਾ ਕਿਰਾਇਆ ਪੈ ਰਿਹਾ ਇਹਦਾ ਯਾਰ ਡੇਲੀ ਦਾ ਡੇਲੀ। ਆਹ ਇਹਦਾ ਕਿਰਾਇਆ ਪੈ ਰਿਹਾ ਡੇਲੀ ਦਾ ਡੇਲੀ। ਚੱਲ ਉਹਦੇ ਵੀ ਚਾਰ ਪੈਸੇ ਬਣ ਜਾਣੇ ਚਾਹੀਦੇ। ਰਿੰਕੂ ਦਾ ਸਰਪੰਚ ਦਾ ਨਵਾਂ ਕੰਮ ਹੈ, ਉਹ ਵੀ ਚਾਰ ਪੈਸੇ ਬਣਾ ਲੂਗਾ ਭਾਈ। ਪਿਆ ਰਹਿਣ ਦੇ, ਉਹਨੇ ਵੀ ਭਾਈ ਪੈਸੇ ਲਾਏ ਆ। ਹਾਂ। ਦਿਨੇ ਹੋਰੇ ਤਰ੍ਹਾਂ ਦਾ ਹੋਇਆ ਪਿਆ ਵੀ ਸਮਝ ਨਹੀਂ ਆ ਰਹੀ ਹੈਗੀ। ਅੱਜ ਵਿੱਚੇ ਦੱਖਣ ਜਿਹੇ ਦਾ ਸਾਹ ਆ ਜਾਂਦਾ, ਵਿੱਚੇ ਪੱਛੋਂ ਦਾ, ਵਿੱਚੇ ਪਹਾੜ ਨਾ, ਘੁੰਮਿਆ ਜਿਹਾ ਹੋਇਆ ਮੌਸਮ ਹੈਗੀ। ਮੈਂ ਇੱਕ ਦਿਨ ਦੇਖਦਾ ਤਾਂ ਐਂ ਦੱਖਣ ਆ ਜਾਂਦਾ, ਇਸ ਸਾਈਡ ਤੇ ਪਹਾੜ ਆ, ਇਹ ਸਾਈਡ ਤਿੰਨ ਹਵਾ ਨਾ ਇੱਥੇ ਸਾਡੇ ਸਰਕਲ ਜਿਹਾ ਬਣਾਉਂਦੀਆਂ ਐ। ਜੇ ਹੁਣ ਮੈਂ ਸ਼ਾਇਦ ਜੇ ਕੱਢਾਂ ਤੁਹਾਨੂੰ ਲੈਪਟਾਪ ਪਰ ਦਿਖਾਵਾਂ ਮੈਂ। ਹੁਣ ਇੰਗਲਿਸ਼ ਕਹਿੰਦੇ ਪਤਾ ਨਹੀਂ ਕਿਆ ਹੁੰਦੇ, ਕਹਿੰਦੇ ਹੁਣ ਵਿੰਡ ਕਹਿੰਦੇ ਆ ਨਾ, ਵਿੰਡ, ਵਿੰਡ। ਦੇਖਾਂ ਮਾੜਾ ਜਿਹਾ ਕੱਢ ਕੇ ਜੇ ਮਿਲ ਜਾਵੇ ਲੈਪਟਾਪ ਪਰ। ਟੁਡੇ ਵਿੰਡ ਕਿੱਧਰ ਹੋਊਗੀ, ਕਿੱਧਰ ਨੂੰ ਜਾਣੀ ਹੈ, ਸਰਚ ਕਰਦੇ ਆ।
ਇੱਕ ਲੈਪਟਾਪ ਤੇ ਮੋਬਾਈਲ ਪਤਾ ਨਹੀਂ ਲੈ ਵੀ ਦੇਖੀਏ ਫਿਰ ਕਿੱਧਰ ਕਿੱਧਰ ਨੂੰ ਆਉਣੀ ਹੈ ਵਿੰਡ। ਹੁਣ ਸਰਚ ਕਰਕੇ ਦੇਖਦੇ ਵੀ ਕਿਆ ਕਹਿੰਦੀ ਹੈ। ਉਹ ਹਾਂ, ਪਹਿਲਾਂ ਤਾਂ ਵੈਦਰ ਭਰੀਏ। ਹਾਂ ਹਾਂ। WIND ਕਹਿੰਦੇ ਵਿੰਡ ਸਪੀਡ ਹੁਣ ਆ ਗਈ ਸ਼ਾਇਦ। ਜੇ ਦੂਜੇ ਤਰ੍ਹਾਂ ਬਣਾ ਦੇਵੇ ਨਾ ਮੈਪ ਜਾਂ ਉਹਦਾ ਪਤਾ ਲੱਗ ਜਾਣਾ। ਵਿੰਡ ਸਪੀਡ ਫਾਸਟ ਮੈਪ ਦੇਖਾਂ, ਮੈਪ ਇਹਦੇ ਬਾਰੇ ਸ਼ਾਇਦ। ਆਹ ਦੇਖੋ ਇੱਥੇ, ਇੱਥੇ ਤੁਹਾਨੂੰ ਦਿਖਾਉਂਦਾ ਮੈਂ ਵੀ ਕਿੱਧਰ ਕਿੱਧਰ ਨੂੰ ਆ ਰਹੀ ਹੈ। ਆਹ ਇੱਥੇ ਬਣ ਨਹੀਂ ਰਿਹਾ ਸਰਕਲ ਜਿਹਾ, ਆਹ ਇੱਥੇ ਸਰਕਲ ਜਿਹਾ ਬਣ ਰਿਹਾ। ਮੈਂ ਸਮਝ ਲਓ ਸਾਡਾ ਇੱਥੇ ਪੈਂਦਾ ਬਾਰਡਰ ਪਰ, ਇੱਥੇ ਜਿਹੜਾ ਬਣ ਰਿਹਾ ਆਹ। ਮੈਂ ਇੱਥੇ ਹਰਿਆਣਾ ਜਾਂ ਇੱਥੇ ਰੋਪੜ ਆ ਜਾਂਦਾ ਆਹ। ਇੱਥੇ ਆ ਸਰਕਲ ਜਿਹਾ ਘੁੰਮਦੀ ਫਿਰ ਇੱਥੇ, ਤਾਂ ਹੀ ਹਵਾ ਨਾ ਘੁੰਮ ਕੇ ਜਿਹੀ ਆਉਂਦੀ ਆ, ਜਿੱਦਾਂ ਘੁੰਮਦੀ ਨਾ ਇੱਥੇ ਹਵਾ ਆਹ ਘੁੰਮਦੀ ਹੈ, ਕਦੇ ਕਿੱਧਰੇ ਤੇ ਆ ਜਾਂਦੀ, ਕਦੇ ਕਿੱਧਰੇ ਤੇ ਆ ਜਾਂਦੀ ਹੈ। ਕੱਢ ਲਿਆ, ਲੱਭ ਲਿਆ ਭਾਈ, ਲੱਭ ਲਿਆ, ਲੱਭ ਲਿਆ ਚੀਜ਼ਾਂ। ਥੋੜ੍ਹੀ ਬਹੁਤੀ ਅੰਗਰੇਜ਼ੀ ਤਾਂ ਆਉਂਦੀ ਹੈ, ਸਿੱਖ ਲਈ ਦੀ ਐ ਤਾਂ ਮੈਂ ਤਾਂ ਹੀ ਕਿ ਮੈਂ ਦੇਖਿਆ ਹੈਗਾ। ਆਹ ਦੇਖੇ ਜਿੱਦਾਂ ਆਹ ਇੱਧਰ ਤੇ ਇੱਧਰ ਤੇ ਜਾ ਰਹੀ ਹੈ ਉੱਪਰ ਨੂੰ, ਆਹ ਇੱਕ ਇੱਧਰ ਤੇ ਆ ਰਹੀ ਹੈ ਇਹਦੀ, ਤੇ ਇੱਥੇ ਆ ਕੇ ਨਾ ਮਿਕਸ ਜਿਹੀ ਹੋ ਰਹੀ ਹਵਾ ਇੱਥੇ ਆ ਕੇ, ਆਹ ਇੱਥੇ ਜਿਹੀ ਪੈ ਜਾਂਦਾ। ਆਹ ਥੱਲੇ ਹਰਿਆਣਾ ਆ ਜਾਂਦਾ, ਆਹ ਹਿਮਾਚਲ ਆ ਗਿਆ ਉੱਪਰ, ਆਹ ਇੱਧਰ ਨੂੰ ਫਿਰ ਉੱਤਰਾਂਚਲ ਆ ਜਾਂਦਾ ਫਿਰ ਆਹ। ਇੱਥੇ ਜਿਹੀ ਹਵਾ ਘੁੰਮਦੀ ਆ, ਇੱਥੇ ਜਿਹੇ ਪੈਂਦਾ ਫਿਰ ਆਪਣਾ ਇਲਾਕਾ ਫਿਰ ਇਹ ਹਿਮਾਚਲ ਦੇ ਕੋਲ ਨੂੰ, ਚੰਡੀਗੜ੍ਹ ਹਿਮਾਚਲ ਸ਼ਹਿਰ ਤਾਂ ਵੈਸੇ ਲਿਖ ਕੇ ਆਉਣੇ ਨਹੀਂ, ਇਹਨੇ ਪਤਾ ਲੱਗ ਜਾਂਦਾ ਲਿਖ ਕੇ। ਹੋਰ ਬੜਾ ਕਰਾਂ ਇੱਥੇ ਜੇ ਆਪਣਾ। ਦੱਸ ਇਹ ਕਿਹੜੇ ਕਿਹੜੇ ਦਿਨ ਦੀ, ਖੜ੍ਹ ਜਾ, ਪਲੇਬੈਕ 'ਚ ਕਿਆ ਦੱਸੂਗਾ ਇਹ, ਹੋਰ ਕਿਆ ਦੱਸਾਂ। ਨਹੀਂ ਦੇਖੀਏ ਕਿਆ ਕਰਿਆ। ਮੌਸਮ ਇਹ ਤਾਂ ਸਾਫ਼ ਹੈ ਨਾ, ਬਸ ਛੋਟਾ ਕਰੇ ਤਾਂ ਪਤਾ ਲੱਗੂਗਾ ਨਹੀਂ ਕਿੱਥੇ ਕਿੱਥੇ ਆਹ ਬੱਦਲ ਫਿਰਦਾ ਇੱਕ ਇੱਥੇ। ਇਹ ਦਿਨ ਦਾ ਹਿਸਾਬ ਕਿਤਾਬ। ਅੱਛਾ, 29 ਨੂੰ ਇੱਥੇ ਹੈ। ਹਾਂ, ਉੱਪਰ ਨੂੰ ਜੇ ਵਧੂਗਾ ਫਿਰ ਇਹ ਦੱਸਿਆ, ਅੱਛਾ, 29 ਤੱਕ ਦਾ ਹੀ ਦੱਸਦਾ ਬਸ। ਇੱਥੇ ਮੀਂਹ ਦਾ ਦੱਸਿਆ ਹੋਇਆ ਸ਼ਿਮਲੇ ਦੇ ਕੋਲ, ਬਸ ਸ਼ਿਮਲੇ ਦੇ ਕੋਲ ਚੰਡੀਗੜ੍ਹ ਸਾਡਾ ਆਹ, ਜਿੱਥੇ ਤੁਹਾਨੂੰ ਦੱਸਿਆ ਤਾਂ ਮੈਂ, ਜਿਹੜੀ ਵਿੰਡ ਘੁੰਮਦੀ ਤੀ ਆਹ ਚੰਡੀਗੜ੍ਹ, ਇੱਥੇ ਸਾਡਾ ਪੈਂਦਾ ਇਲਾਕਾ, ਚੰਡੀਗੜ੍ਹ ਵਾਲੀ ਸਾਈਡ ਆ। ਇੱਥੇ ਜੇ ਪੈ ਜਾਂਦਾ ਖੰਨਾ ਆ ਗਿਆ ਇੱਧਰ, ਲੁਧਿਆਣਾ, ਨਵਾਂ ਸ਼ਹਿਰ, ਬਸ ਇੱਥੇ ਸਾਡਾ ਪੈ ਜਾਂਦਾ ਇਲਾਕਾ। ਆਹ ਕਿਆ ਵਿੰਡ ਦੇਖ ਲੈਂਦੇ ਹੁਣ ਦੁਬਾਰੇ ਫਿਰ। ਅੱਜ ਤੁਹਾਨੂੰ ਕਿਹਾ ਨਹੀਂ ਤਾਂ ਇੱਥੇ ਹਵਾ ਘੁੰਮਦੀ ਹੈ ਇੱਥੇ ਜੀ। ਆਹ ਦੇਖੋ, ਐਂ ਦੀ ਘੁੰਮੀ ਜਾਂਦੀ ਇੱਥੇ, ਸਰਕਲ ਜਿਹਾ ਕਰੀ ਜਾਂਦੀ ਹੈ। ਕੁਝ ਚੀਜ਼ਾਂ ਜਾਣੀ ਕਿ ਸਾਡੇ ਅੱਜ ਸਪੀਡ ਹੈਗੀ 4 ਦੀ, 4, 5, 6, 7, 9, ਬੱਦੀ 9 ਹੈ ਸਪੀਡ ਅੱਜ। ਮੁੱਲਾਂਪੁਰ ਹੈਗੀ 7, ਚੰਡੀਗੜ੍ਹ ਹੈਗੀ 6, ਜੀਰਕਪੁਰ 5, ਮੋਰਿੰਡੇ 4, ਧਨੌਰੀ 5, ਰੂਪਨਗਰ 6 ਆ ਗਿਆ ਭਾਈ ਸਾਡਾ। ਹੁਣ ਆਇਆ ਲੈ ਕੇ ਆ ਰੂਪਨਗਰ। ਇਹ ਇੱਧਰ, ਕਿੱਧਰ, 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 ਕਿੱਥੇ ਮੋਰਿੰਡੇ ਦੇ ਉੱਪਰ ਜਿਹਨੂੰ ਹੋ ਗਏ ਹੁਣ ਇੱਥੇ ਆ ਪਿਆ। ਇਹ ਹੈ ਜੀ ਸਾਡਾ ਰੂਪਨਗਰ। ਚਲੋ ਜੀ, ਤੇ ਆਪਾਂ ਅੱਜ ਦੀ ਲਾਈਵ ਵੀਡੀਓ ਬੰਦ ਕਰਦੇ ਹਾਂ। ਕੁਛ ਸਭ ਕੁਝ ਦਿਖਾ ਦਿੱਤਾ ਤੁਹਾਨੂੰ, ਤੇ ਕੱਲ੍ਹ ਹੋਰ ਆਪਾਂ ਕੋਈ ਇੱਦਾਂ ਦੀ ਲਾਈਵ ਵੀਡੀਓ ਬਣਾ ਕੇ ਪਾਵਾਂਗੇ। ਤੋ ਜੋ ਚੀਜ਼ ਭਾਈ ਆਪਾਂ ਸਿੱਖੀ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੀਦੀ ਹੈ। ਤੇ ਆਪਣੀ ਅੱਜ ਇੱਕ ਡੀਲ ਹੋ ਲਈ, ਜਿੱਦਾਂ ਪਹਿਲਾਂ ਕਿਹਾ ਮੈਂ, ਉਹ ਬੰਦਾ ਕੱਲ੍ਹ ਨੂੰ ਆਊਗਾ। ਜਿਹੜੀ ਡੀਲ ਹੋਈ ਆ, ਤੁਸੀਂ ਜਾਨ mahal vlogs ਪਰ ਦੇਖ ਲਿਓ। ਧੰਨਵਾਦ ਜੀ। ਹੁਣ ਦੇਖਦੇ ਹਾਂ ਘਰ ਦੀ ਸਫਾਈ ਕਿੱਦਾਂ ਕਰਾਂਗੇ, ਕਿੱਦਾਂ ਨਹੀਂ ਕਰਾਂਗੇ। ਹੁਣ ਸਫਾਈ ਤੁਹਾਨੂੰ ਮੈਂ ਦੱਸ ਦਿੰਦਾ, ਸਫਾਈ ਅਸੀਂ ਕਰਨ ਲੱਗੇ ਤਾਂ ਸੋਨੀ ਹੁਣੀ ਆਏ ਹੋਏ ਤੇ ਬੰਦੇ ਨੂੰ ਨਾਲ ਲੈ ਕੇ ਇੱਕ ਨੂੰ, ਤੇ ਉਹ ਕਹਿੰਦਾ ਵੀਰੇ ਗੰਦ ਤਾਂ ਫੇਰ ਦੁਬਾਰੇ ਪੈਣਾ। ਮੈਂ ਫੇਰ ਦੁਬਾਰਾ ਸਫਾਈ ਕਰ ਲੂੰਗਾ, ਸਾਨੂੰ ਤਾਂ ਕੰਮ ਵਧਾਇਆ ਹੁਣ। ਜੇ ਮੈਨੂੰ ਪਹਿਲਾਂ ਇਹ ਚੀਜ਼ ਦਾ ਪਤਾ ਹੁੰਦਾ ਵੀ ਇੱਦਾਂ ਐਂ ਹੋਣਾ ਇਹ, ਮੈਂ ਤਾਂ ਰੈਡੀਮੇਡ ਲਿਆਉਣਾ ਪਿਆ ਸਮਾਨ। ਇੰਨਾ ਕਿੱਥੇ ਸਫਾਈ, ਪਾਗਲ ਹੋਏ ਪਏ ਆ ਸਫਾਈਆਂ ਕਰ ਕਰਕੇ ਯਾਰ। ਮੈਂ ਤਾਂ ਹਾਲੇ ਸਫਾਈ ਘੱਟ ਕਰਦਾ, ਉਹ ਸਫਾਈ ਜ਼ਿਆਦਾ ਕਰਦਾ। ਜਿਹੜਾ ਬੰਦਾ ਕਰਦਾ ਉਹਦਾ ਕਿਆ ਹਾਲ ਹੈ, ਮੈਨੂੰ ਦੇਖ ਕੇ ਗੁੱਸਾ ਚੜ੍ਹੀ ਜਾ ਰਿਹਾ। ਧੰਨਵਾਦ ਜੀ।